ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਪਿਆਰੇ ਜਿਹੇ ਕਮੈਂਟਾਂ ਨਾਲ ਸ਼ੁਰੂਆਤ। ਅੱਜ ਦਾ ਸਭ ਤੋਂ ਪਹਿਲਾਂ ਸਾਡਾ ਕਮੈਂਟ ਹੀ ਭੈਣ ਮਨਦੀਪ ਕੌਰ ਵੱਲੋਂ। ਸੋ ਭੈਣ ਜੀ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਸਾਡਾ ਅੱਜ ਦਾ ਦੂਸਰਾ ਕਮੈਂਟ ਸੀ ਸੁਮਨ ਕੋਰਹਾ ਵੱਲੋਂ, ਜਿਹੜੇ ਕਹਿੰਦੇ ਆ ਕਿ ਭੈਣ, ਮੇਰੀ ਸਕਿਨ ਜਿਹੜੀ ਆ ਚਿਹਰੇ ਦੀ ਬਿਲਕੁਲ ਲੂਜ਼ ਹੋ ਗਈ ਆ ਤੇ ਰਿੰਕਲਸ ਵੀ ਆ ਗਏ ਆ। ਸੋ ਕਹਿੰਦੇ ਕਿ ਸਾਨੂੰ ਕੋਈ ਰੈਮੇਡੀ ਦੱਸੋ ਜੋ ਕਿ ਸਾਡਾ ਫੇਸ ਠੀਕ ਹੋ ਸਕੇ। ਤੇ ਅੱਜ ਵੀ ਮੈਂ ਤੁਹਾਡੇ ਲਈ ਵੀ ਇੱਕ ਰੈਮੇਡੀ ਲੈ ਕੇ ਆਈ ਹਾਂ ਜੋ ਕਿ ਤੁਹਾਡੀ ਸਕਿਨ ਨੂੰ ਬਹੁਤ ਹੀ ਵਧੀਆ ਟਾਈਟ ਕਰਦੀ ਹੈ। ਉਹਦੇ ਲਈ ਆਪਾਂ ਇੱਕ ਟਾਈਟ ਮਾਸਕ ਬਣਾਵਾਂਗੇ ਜੋ ਕਿ ਸਕਿਨ ਤੇ ਤੁਸੀਂ ਲਗਾਉਣਾ ਵਾ। ਸਭ ਤੋਂ ਪਹਿਲਾਂ ਜਿਹੜੀ ਆਪਾਂ ਚੀਜ਼ ਲਈ ਆ, ਉਹ ਵਾ ਅਲਸੀ। ਅਲਸੀ ਦੇ ਵਿੱਚ ਬਹੁਤ ਵਧੀਆ ਗੁਣ ਪਾਏ ਜਾਂਦੇ ਆ ਸਾਡੇ ਸਕਿਨ ਨੂੰ ਟਾਈਟ ਕਰਨ ਵਾਸਤੇ ਵੀ, ਸਕਿਨ ਨੂੰ ਬ੍ਰਾਈਟ ਕਰਨ ਵਾਸਤੇ ਵੀ। ਇੱਧਰ ਆਪਾਂ ਇੱਕ ਚਮਚ, ਜਿਹੜਾ ਛੋਟਾ ਟੀਸਪੂਨ ਹੁੰਦਾ ਨਾ, ਉਹ ਆਪਾਂ ਲੈ ਲਿਆ ਵਾ ਇੱਥੇ ਅਲਸੀ ਪੀਸੀ ਹੋਈ ਦਾ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਪਾਵਾਂਗੇ ਦਹੀਂ। ਦਹੀਂ ਵੀ ਬਹੁਤ ਵਧੀਆ ਕੰਮ ਕਰਦਾ ਵਾ ਔਰ ਦਹੀਂ ਆਪਾਂ ਇਹਦੇ ਵਿੱਚ ਪਾ ਦਿੱਤਾ ਵਾ 1 ਟੇਬਲ ਸਪੂਨ, ਇਹ 2 ਟੇਬਲ ਸਪੂਨ ਪਾਇਆ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੀਸਰੀ ਚੀਜ਼ ਕਿਹੜੀ ਪਾਉਣੀ ਆ, ਉਹ ਵੀ ਸਭ ਤੋਂ ਵਧੀਆ ਚੀਜ਼ ਵਾ, ਉਹ ਵਾ ਆਪਣੇ ਕੋਲ ਮਲੱਠੀ ਦਾ ਪਾਊਡਰ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਟੀਸਪੂਨ ਮਲੱਠੀ ਦਾ ਪਾਊਡਰ, ਠੀਕ ਹੈ। ਔਰ ਆਪਾਂ ਇਹਦੇ ਵਿੱਚ ਚੌਥੀ ਚੀਜ਼ ਪਾਉਣੀ ਆ ਦੇਸੀ ਖੰਡ। ਦੇਸੀ ਖੰਡ ਬਾਜ਼ਾਰ ਦੇ ਵਿੱਚੋਂ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਨਹੀਂ ਤੇ ਆਨਲਾਈਨ ਵੀ ਅੱਜਕੱਲ੍ਹ ਮਿਲਦੀ ਹੈ। ਦੇਸੀ ਖੰਡ ਕਹੀਦਾ ਇਹਨੂੰ, ਇਹ ਗੁੜ ਵਾਲੀ ਨਹੀਂ ਹੁੰਦੀ ਹੈ, ਅਲੱਗ ਤੋਂ ਦੇਸੀ ਖੰਡ ਹੁੰਦੀ ਆ। ਇਹਦਾ ਵੀ ਆਪਾਂ ਜਿਹੜਾ ਇੱਕ ਇੱਕ ਟੇਬਲ ਸਪੂਨ ਪਾ ਲਿਆ ਆਪਾਂ, ਠੀਕ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਤਾਂ ਇੱਕ ਵਾਰ ਇਹਨੂੰ ਮਿਕਸ ਕਰਦੇ ਹਾਂ। ਔਰ ਆਪਣੇ ਚਿਹਰੇ ਨੂੰ ਆਪਾਂ ਪਹਿਲਾਂ ਹੀ ਸਾਫ਼ ਸੋਹਣਾ ਕਰਕੇ ਰੱਖਣਾ ਹੁੰਦਾ ਵਾ, ਕਿਉਂਕਿ ਜਦੋਂ ਵੀ ਤੁਸੀਂ ਕੋਈ ਵੀ ਪੈਕ ਲਗਾਉਂਦੇ ਆ ਤੇ ਇੱਕ ਵਾਰੀ ਆਪਣੀ ਸਕਿਨ ਨੂੰ ਜ਼ਰੂਰ ਸਾਫ਼ ਕਰਿਆ ਕਰੋ, ਭਾਵੇਂ ਪਾਣੀ ਨਾਲ ਕਰਿਆ ਕਰੋ, ਭਾਵੇਂ ਹਲਕਾ ਜਿਹਾ ਦੁੱਧ ਲੈ ਕੇ ਉਹਦੇ ਨਾਲ ਕਰ ਲਿਆ ਕਰੋ। ਉਸ ਤੋਂ ਬਾਅਦ ਆਪਾਂ ਇਹ ਜਿਹੜਾ ਆਪਣਾ ਫੇਸ ਮਾਸਕ ਬਣਾਇਆ, ਆਪਾਂ ਇਹਨੂੰ ਲਗਾਉਣਾ। ਇਹਨੂੰ ਆਪਾਂ ਕਿਸ ਤਰ੍ਹਾਂ ਲਗਾਉਣਾ? ਹਫਤੇ ਦੇ ਵਿੱਚ ਆਪਾਂ ਇਹਨੂੰ 3 ਤੋਂ 4 ਵਾਰ ਲਗਾਉਣਾ ਵਾ, ਜਿਹਦੇ ਨਾਲ ਆਪਣੀ ਸਕਿਨ ਜਿਹੜੀ ਆ ਬਿਲਕੁਲ ਟਾਈਟ ਹੋਣ ਲੱਗ ਪਊਗੀ ਔਰ ਸਕਿਨ ਜਿਹੜੀ ਆ ਚਮਕਦਾਰ ਹੋਊਗੀ। ਔਰ ਹੌਲੀ ਹੌਲੀ ਜੇ ਤੁਸੀਂ ਲਗਾਉਂਦੇ ਰਹੋਗੇ ਤਾਂ ਤੁਹਾਡੇ ਜਿਹੜੇ ਰਿੰਕਲ ਵੀ ਆ ਉਹ ਵੀ ਖਤਮ ਹੋ ਜਾਣਗੇ। ਦੇਖੋ, ਪਹਿਲੀ ਕੋਈ ਇੱਕ ਦੋ ਵਾਰ ਚੀਜ਼ ਲਗਾਉਣ ਦੇ ਨਾਲ ਕੁਛ ਨਹੀਂ ਹੁੰਦਾ। ਜੇ ਤੁਸੀਂ ਕਿਸੇ ਵੀ ਚੀਜ਼ ਦਾ ਫਾਇਦਾ ਲੈਣਾ ਵਾ, ਉਹਨੂੰ ਕੰਟੀਨਿਊ ਰੱਖਣਾ ਹੁੰਦਾ ਵਾ, ਜਾਂ ਇਸੇ ਲਈ ਫੇਰ ਹੀ ਤੁਹਾਡੇ ਚਿਹਰੇ ਤੇ ਫਾਇਦਾ ਹੁੰਦਾ ਵਾ। ਜੇ ਆਪਾਂ ਇੱਕ ਦੋ ਵਾਰੀ ਕੋਈ ਚੀਜ਼ ਲਗਾ ਕੇ ਛੱਡਤੀ ਤਾਂ ਉਹਦੇ ਨਾਲ ਚਿਹਰੇ ਤੇ ਫਾਇਦਾ ਨਹੀਂ ਹੁੰਦਾ। ਇੱਧਰ ਆਪਾਂ ਇਸੇ ਤਰੀਕੇ ਦੇ ਨਾਲ ਚਿਹਰੇ ਤੇ ਆਪਣਾ ਇਹ ਵਾਲਾ ਜਿਹੜਾ ਫੇਸ ਮਾਸਕ ਲਗਾ ਲੈਣਾ ਵਾ। ਇਹਦੇ ਨਾਲ ਸਕਿਨ ਤੇ ਨਾ ਬਿਲਕੁਲ ਝੁਰੜੀਆਂ ਨਹੀਂ ਆਉਂਦੀਆਂ ਵਾ। ਵੈਸੇ ਵੀ ਜਿਹੜੀਆਂ ਭੈਣਾਂ 35 ਪਲੱਸ ਹੋ ਚੁੱਕੀਆਂ ਵਾ, ਉਹ ਇਹਦਾ ਇਸਤੇਮਾਲ ਕਰ ਸਕਦੀਆਂ ਵਾ, ਭਾਵੇਂ ਤੁਹਾਡੇ ਸਿਰ ਚਿਹਰੇ ਤੇ ਝੁਰੜੀਆਂ ਹੈਗੀਆਂ ਭਾਵੇਂ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਝੁਰੜੀਆਂ ਤੋਂ ਆਰਾਮ ਨਾਲ ਬਚ ਸਕੋਗੇ। ਔਰ ਇਹ ਜਿਹੜੀਆਂ ਭੈਣਾਂ 35 ਪਲੱਸ ਆ, ਉਹ ਹਫਤੇ ਵਿੱਚ ਦੋ ਵਾਰੀ ਲਗਾ ਸਕਦੀਆਂ ਵਾ। ਬਾਕੀ ਜਿਨ੍ਹਾਂ ਦੇ ਚਿਹਰੇ ਤੇ ਝੁਰੜੀਆਂ ਵਾ, ਉਹ ਇਹਨੂੰ ਤਿੰਨ ਤੋਂ ਚਾਰ ਵਾਰ ਜ਼ਰੂਰ ਹਫਤੇ 'ਚ ਲਗਾਉਣ, ਕਿਉਂਕਿ ਇਹ ਬੜੀ ਵਧੀਆ ਚੀਜ਼ ਆ ਔਰ ਇਹਦੇ ਨਾਲ ਫੇਸ ਬਿਲਕੁਲ ਜਿਹੜਾ ਟਾਈਟ ਹੋ ਜਾਂਦਾ ਵਾ। ਮੈਂ ਇਹਨੂੰ ਇਸ ਤਰ੍ਹਾਂ ਆਪਣੇ ਚਿਹਰੇ ਤੇ ਲਗਾ ਲਿਆ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਦਵਾਂਗੇ ਕੋਈ 20 ਕੁ ਮਿੰਟ ਦੀ ਰੈਸਟ। ਉਸ ਤੋਂ ਬਾਅਦ ਆਪਾਂ ਕੰਮ ਕਰਦਿਆਂ ਕਰਦਿਆਂ ਇਹਨੂੰ ਲਗਾਉਣਾ ਵਾ। ਇਹਨੂੰ ਲਗਾਉਣ ਦੇ ਨਾਲ ਆਪਾਂ ਗੱਲਾਂ ਵੀ ਕਰ ਸਕਦੇ ਹਾਂ, ਹੱਸ ਵੀ ਸਕਦੇ ਹਾਂ ਔਰ ਇਹਦੇ ਨਾਲ ਆਪਣਾ ਜਿਹੜਾ ਫੇਸ ਆ, ਜਿਹੜੇ ਮਸਲ ਆ ਟੁੱਟੇ ਹੋਏ, ਉਹ ਬਿਲਕੁਲ ਠੀਕ ਹੋਣ ਲੱਗ ਪੈਣਗੇ, ਕਿਉਂਕਿ ਮਸਲ ਡੈਮੇਜ ਹੋ ਜਾਂਦੇ ਆ। ਜਦੋਂ ਸਾਡੇ ਟੁੱਟ ਜਾਂਦੇ, ਉਦੋਂ ਹੀ ਸਾਡਾ ਚਿਹਰਾ ਜਿਹੜਾ ਵਾ ਢਿਲਕਣ ਡੈ ਪੈਂਦਾ, ਢਿੱਲਾ ਪੈ ਜਾਂਦਾ ਵਾ। ਸੋ ਤੁਸੀਂ ਆਪਣੇ ਚਿਹਰੇ ਦਾ ਅਗਰ ਧਿਆਨ ਰੱਖੋਗੇ, ਤੁਸੀਂ 35 ਤੋਂ ਬਾਅਦ ਜ਼ਰੂਰ ਆਪਣੇ ਚਿਹਰੇ ਦਾ ਧਿਆਨ ਰੱਖੋ ਤਾਂ ਕਿ ਤੁਹਾਡੇ ਮਸਲ ਜਿਹੜੇ ਆ ਟੁੱਟਣ ਨਾ। ਟੁੱਟੇ ਹੋਏ ਮਸਲਾਂ ਨੂੰ ਰਿਕਵਰ ਕਰਨ ਵਿੱਚ ਟਾਈਮ ਲੱਗਦਾ ਵਾ। ਜੇ ਅਸੀਂ ਪਹਿਲਾਂ ਹੀ ਉਹਨਾਂ ਦਾ ਧਿਆਨ ਰੱਖਾਂਗੇ ਤਾਂ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ। ਔਰ ਇਹੀ ਵਾਲਾ ਜਿਹੜਾ ਫੇਸ ਮਾਸਕ ਵਾ, ਤੁਸੀਂ ਅਗਰ ਤੁਹਾਡੀ ਸਕਿਨ ਦੀ, ਹੱਥਾਂ ਦੀ ਸਕਿਨ ਲੂਜ਼ ਵਾ, ਤਾਂ ਤੁਸੀਂ ਉੱਥੇ ਵੀ ਲਗਾ ਸਕਦੇ ਆ। ਇਹ ਉੱਥੇ ਵੀ ਬਹੁਤ ਵਧੀਆ ਕੰਮ ਕਰਦਾ ਵਾ। 20 ਮਿੰਟ ਰੱਖਣ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰਾਂਗੇ। ਦੇਖੋ, ਫੇਸ ਤੋਂ ਆਪਾਂ ਚੰਗੀ ਤਰ੍ਹਾਂ ਜਿਹੜਾ ਸੀ ਮਾਸਕ ਉਤਾਰ ਲਿਆ ਔਰ ਮਾਸਕ ਡਰਾਈ ਹੋਣ ਤੋਂ ਪਹਿਲਾਂ ਹੀ ਮੈਂ ਜਿਹੜਾ ਵਾ ਉਤਾਰ ਲਿਆ ਸੀ, ਕਿਉਂਕਿ 20 ਮਿੰਟ ਬਾਅਦ ਮੈਂ ਉਹਨੂੰ ਉਤਾਰਿਆ, ਉਦੋਂ ਤੱਕ ਉਹ ਚੰਗੀ ਤਰ੍ਹਾਂ ਡਰਾਈ ਨਹੀਂ ਸੀ ਹੋਇਆ, ਕਿਉਂਕਿ ਹਮੇਸ਼ਾ ਸਾਨੂੰ ਫੇਸ ਤੋਂ ਮਾਸਕ ਜਿਹੜਾ ਡਰਾਈ ਹੋਣ ਤੋਂ ਪਹਿਲਾਂ ਹੀ ਉਤਾਰ ਲੈਣਾ ਚਾਹੀਦਾ। ਸੋ ਮੈਂ ਸਾਦੇ ਪਾਣੀ ਦੇ ਨਾਲ ਆਪਣੇ ਫੇਸ ਨੂੰ ਕਰ ਲਿਆ ਸਾਫ਼ ਔਰ 2 ਮਿੰਟ ਲਈ ਨਾਰੀਅਲ ਤੇਲ ਦੇ ਨਾਲ ਆਪਾਂ ਉਸ ਤੋਂ ਬਾਅਦ ਮਸਾਜ ਕਰਾਂਗੇ। ਮਸਾਜ ਕਰਦਿਆਂ ਸਾਥ ਫਿਰ ਇੱਕਦਮ ਜਿਹੜਾ ਸਾਡਾ ਫੇਸ ਆ ਬਿਲਕੁਲ ਚਮਕਣ ਡੈ ਪੈਂਦਾ, ਕਿਉਂਕਿ ਤੁਸੀਂ ਦੇਖ ਸਕਦੇ ਹਜੇ ਮੈਂ ਮਸਾਜ ਨਹੀਂ ਕੀਤੀ ਔਰ ਫੇਸ ਪੂਰਾ ਚੰਗੀ ਤਰ੍ਹਾਂ ਚਮਕਣ ਡਿਆ ਵਾ। ਸੋ ਫੇਸ ਮੈਨੂੰ ਆਪਣੇ ਆਪ 'ਚ ਹੀ ਲੱਗਣ ਡਿਆ ਕਿ ਮੇਰਾ ਫੇਸ ਜਿਹੜਾ ਬਿਲਕੁਲ ਟਾਈਟ ਹੋ ਚੁੱਕਿਆ ਵਾ। ਔਰ ਇਹ ਵਾਲਾ ਮਾਸਕ ਤੁਸੀਂ ਹਫਤੇ 'ਚ ਤਿੰਨ ਤੋਂ ਚਾਰ ਵਾਰ ਲਗਾ ਸਕਦੇ, ਇਹਦਾ ਕੋਈ ਵੀ ਨੁਕਸਾਨ ਨਹੀਂ ਆ। ਇਹ ਨੈਚੁਰਲ ਤਰੀਕੇ ਦਾ ਮਾਸਕ ਆ ਔਰ ਇਹਦੇ ਨਾਲ ਬਹੁਤ ਜਲਦੀ ਹੀ ਚਿਹਰੇ ਤੇ ਫਰਕ ਪੈਂਦਾ ਵਾ। ਜਿਨ੍ਹਾਂ ਦੇ ਵੀ ਚਿਹਰੇ ਤੇ ਝੁਰੜੀਆਂ ਆਉਂਦੀਆਂ ਵਾ ਜਾਂ ਆ ਚੁੱਕੀਆਂ ਵਾ, ਉਹ ਪਲੀਜ਼ ਇਹਨੂੰ ਜ਼ਰੂਰ ਆਪਣੇ ਚਿਹਰੇ ਤੇ ਲਗਾਉਣ ਔਰ ਸੌਖੇ ਜਿਹੇ ਤਰੀਕੇ ਨਾਲ ਘਰ ਵਿੱਚ ਤਿਆਰ ਹੋ ਜਾਂਦਾ, ਤੁਸੀਂ ਕੰਮ ਕਰਦਿਆਂ ਕਰਦਿਆਂ ਲਗਾ ਸਕਦੇ ਆ। ਬਾਕੀ ਰਾਤ ਨੂੰ ਹਮੇਸ਼ਾ ਸੌਣ ਤੋਂ ਪਹਿਲਾਂ ਇੱਕ ਮਸਾਜ ਆਪਣੇ ਚਿਹਰੇ ਲਈ ਜ਼ਰੂਰ ਕਰਿਆ ਕਰੋ, ਤਾਂ ਕਿ ਚਿਹਰੇ ਤੇ ਜਲਦੀ ਤੁਹਾਡੇ ਬੁਢਾਪਾ ਨਜ਼ਰ ਨਾ ਆਵੇ। ਕਿਸੇ ਵੀ ਤੇਲ ਨਾਲ ਕਰ ਲਓ, ਨਾਰੀਅਲ ਤੇਲ ਨਾਲ ਕਰ ਲਓ ਜਾਂ ਦੇਸੀ ਘਿਓ ਨਾਲ ਕਰ ਲਓ, ਕਿਸੇ ਵੀ ਤੇਲ ਨਾਲ ਕਰ ਲਓ, ਲੇਕਿਨ ਇੱਕ ਮਸਾਜ ਜ਼ਰੂਰ ਕਰੋ, ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਦੱਸਦੀ ਜੋ ਸਾਡੇ ਘਰ ਵਿੱਚ ਮੌਜੂਦ ਰਹਿੰਦਾ ਉਸੇ ਚੀਜ਼ ਦੇ ਨਾਲ ਹੀ ਤੁਸੀਂ ਆਪਣੀ ਮਸਾਜ ਕਰ ਸਕਦੇ ਆ। ਮਹਿੰਗੀਆਂ ਚੀਜ਼ਾਂ ਭਾਵੇਂ ਨਾ ਲਿਆਓ, ਜੇ ਜੋ ਵੀ ਘਰ ਵਿੱਚ ਹੈਗਾ ਉਹਨੂੰ ਹੀ ਲਗਾ ਕੇ ਆਪਣੇ ਚਿਹਰੇ ਨੂੰ ਬਹੁਤ ਸੋਹਣਾ, ਖੂਬਸੂਰਤ ਔਰ ਜਵਾਨ ਤੁਸੀਂ ਹਮੇਸ਼ਾ ਲਈ ਲੱਗ ਸਕਦੇ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।